ਮੂੰਹ ਨਾਲ ਕੰਮ ਕਰਿਆ।
ਓਏ ਇਹ ਗਲਤੀ ਨਾਲ ਵੱਜ ਗਿਆ।
ਇਹ ਜ਼ਿਆਦਾ ਲੜਦਾ ਗਾ, ਇਹ ਜ਼ਿਆਦਾ ਲੜਦਾ ਗਾ, ਲੜੀਕਾ ਵਾਲਾ ਇਹ।
ਗਲਤੀ ਨਾਲ ਮੈਂ ਜਾਣ ਕੇ ਮਾਰਿਆ, ਮੈਂ ਇਹ ਕਰਦਾ ਸੀਗਾ ਹੱਥ ਨਾਲ।
ਜਾਣ ਕੇ
ਉਹਦੇ ਮਾਰਿਆ ਵਿਚਾਰੀ ਦੇ ਇਹਨੇ ਮੂੰਹ ਦੇ, ਰੇਸ਼ਮਾ ਦੇ। ਰੇਸ਼ਮਾ, ਅੱਜ ਤੋਂ ਬਾਅਦ ਤੂੰ ਇਹਨੂੰ ਬੁਲਾਉਣਾ ਨਹੀਂ ਹੈਗਾ, ਠੀਕ ਆ?
ਸੌਰੀ ਸੌਰੀ।
ਸੌਰੀ, ਪਹਿਲਾਂ ਡੰਡ ਬੈਠ ਕੇ ਕਰ। ਹੈਲੋ, ਸਤਿ ਸ਼੍ਰੀ ਅਕਾਲ ਜੀ। ਰੇਸ਼ਮਾ, ਸਤਿ ਸ਼੍ਰੀ ਅਕਾਲ ਬੁਲਾਓ।
ਲੈ।
ਰੇਸ਼ਮਾ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੈ।
ਇਹ ਗੁੱਸੇ ਹੋ ਗਈ। ਇਹਦੇ ਨਾਲ ਗੁੱਸੇ ਹੋ ਗਏ ਆ, ਬਾਜੇ ਨਾਲ।
ਕੌਣ ਹੈ? ਬੁੜਾ ਤਾਂ ਹੈ ਨਹੀਂ, ਬੁੜਾ ਤਾਂ ਹੈ ਨਹੀਂ ਕੋਈ।
ਇਹ ਬਾਜੇ ਨਾਲ। ਮੂਸੇ ਵਾਲਾ, ਹੈਲੋ ਜੀ, ਹੈਲੋ। ਇਹਨੇ ਨਾ ਉਹਨੂੰ ਕੁੱਟਿਆ ਫੜ ਕੇ, ਬਹੁਤ ਖਰਾਬ ਹੈ ਇਹ ਬੰਦਾ।
ਫੇਰ ਕੀ ਹੋ ਗਿਆ? ਜਿਹਦਾ ਪਿਆਰ ਉਹਨੂੰ ਕੁੱਟਦਾ ਹੁੰਦਾ।
ਦੇਖ, ਪੰਪ ਪੰਪ ਮਾਰੀ ਜਾਂਦਾ ਹੁਣ।
ਲੈ, ਮੈਂ ਖੁਸ਼ੀ ਨਾਲ ਜਾ ਕੇ ਲੜ ਪਿਆ।
ਕੌਣ ਆ? ਪਰਮਿੰਦਰ, ਜਿਹੜਾ ਕਹਿੰਦਾ ਸੀਗਾ ਸੰਗਦਾ, ਉਹ ਪਰਮਿੰਦਰ। ਮੇਰੇ ਵਾਲ ਖਿੰਡੇ ਪਏ ਨੇ। ਕਿਵੇਂ ਹੋ ਸਾਰੇ? ਵਧੀਆ, ਅਸੀਂ ਸਾਰੇ ਠੀਕ ਠਾਕ, ਚੜ੍ਹਦੀ ਕਲਾ। ਤੂੰ ਦੱਸ, ਘਰੇ ਕਿਵੇਂ ਫੈਮਿਲੀ, ਸਾਰੇ ਠੀਕ ਨੇ?
ਹੂੰ।
ਦੱਸ ਪਰਮਿੰਦਰ, ਕਿਵੇਂ, ਠੀਕ ਆ?
Okay, good.
Good. ਇਹਨੂੰ ਪੰਜਾਬ ਚ ਬਾਹਰ ਕੱਢਣਾ।
ਕਿਉਂ?
ਤੂੰ ਫਿਰ ਇਹਨੂੰ ਕਹਿੰਦਾ ਸੀ ਰੇਸ਼ਮਾ ਨੂੰ ਕੱਢਣਾ।
ਲੈ, ਗੁੱਡ ਦਾ ਇਹਦਾ ਮੁੱਲ ਕਿੰਨਾ?
ਵਧੀਆ ਬਸ, ਚਲੋ ਵਧੀਆ ਹੀ ਚਾਹੀਦਾ।
ਉਹਦੇ ਪੰਜਾਬੀ ਚ ਘੈਂਟ ਆ।
ਕੀ? ਘੈਂਟ। ਰੇਸ਼ਮਾ ਬੋਲ ਨਹੀਂ ਰਹੀ ਹੈਗੀ।
ਲੈ।
ਰੇਸ਼ਮਾ ਗੁੱਸੇ ਅੱਜ।
ਇੰਨਾ ਕੀ ਹੋ ਗਿਆ ਫਿਰ? ਯਾਰੀ ਦੋਸਤੀ ਚੱਲਦੇ ਰਹਿੰਦਾ ਇੰਨਾ ਕੁ ਤਾਂ।
ਕੁਛ ਨਹੀਂ ਹੁੰਦਾ, ਇਹਨਾਂ ਤਾਂ ਚੱਲਦਾ ਹੀ ਰਹਿੰਦਾ।
ਹਾਂ ਲੈ, ਮੇਰੇ ਮਾਰਦਾ ਲੈ, ਮੇਰੇ ਮਾਰਦਾ ਬਸ।
ਦੋ ਥੱਪੜ ਤੂੰ ਧਰ ਦੇ ਉਹਦੇ ਹੁਣ।
ਮੈਂ ਗਲਤ ਮੈਂ ਜਾਣ ਕੇ ਥੋੜ੍ਹਾ ਮਾਰਿਆ ਗਾ।
ਮਾਰ ਲੈ ਤੇ ਕਹੀ ਜਾਂਦਾ ਮਾਰ। ਇਧਰ ਆ, ਇਧਰ ਆ, ਇਧਰ ਮੂੰਹ ਕਰ ਤੇਰੇ ਮਰਵਾਈਏ।
ਮਾਰਨ ਦੇ ਨਹੀਂ ਮਾਰਿਆ।
ਮੈਂ ਉਹੀ ਮੈਂ ਜੱਸੂ ਸੌਣ ਲੱਗਿਆ, ਆਪਾਂ ਨਾ ਸੌਣ ਲੱਗੇ, ਮੈਂ ਜਾ ਕੇ ਹੱਥ ਧਰਦਾ ਸੀ, ਉਹ ਵੀ ਵੱਜ ਗਿਆ ਕਿਤੇ, ਮੈਂ ਉਹੀ ਹੱਥ ਰੱਖਦਾ ਸੀ ਤੇ।
ਚੱਲ ਕੋਈ ਨਾ। ਰੇਸ਼ਮਾ ਦੀ ਕੋਈ ਗੱਲ ਨਹੀਂ ਬੋਲਦੀ। ਅੱਛਾ, ਰੇਸ਼ਮਾ ਦੀਦੀ ਕਹਿੰਦਾ ਕੋਈ ਗੱਲ ਕਿਉਂ ਨਹੀਂ ਬੋਲ ਰਹੀ ਹੈਗੀ। ਰੇਸ਼ਮਾ ਬੋਲ, ਗੁੱਸੇ 'ਚ ਆ ਗਈ। ਕਿਊਟ ਲੱਗ ਜਾਂਦੀ ਹੈ ਕਹਿੰਦਾ, ਗੁੱਸੇ 'ਚ ਵੀ ਕਿਊਟ ਲੱਗਦੀ ਤੈਨੂੰ। ਕਿਊਟ ਕਹੀ ਜਾਂਦਾ ਗਾ, ਬੋਲ ਪਾ। ਇਹ ਰੁੱਸ ਗਏ ਇਹਦੇ ਨਾਲ, ਪਰਮਿੰਦਰ ਨਾਲ।
ਬਾਈ ਨੂੰ ਪੰਪ ਦੇ ਫੁੱਲ ਤੋਂ ਫੁੱਲ।
ਫੁੱਲ ਤੋਂ ਫੁੱਲ ਪੰਪ ਦੇ, ਉਹ ਕਹਿੰਦਾ ਮੂਸੇ ਵਾਲਾ ਰੇਸ਼ਮਾ ਨੂੰ। ਪੰਪ ਨਹੀਂ ਭੇਜਣਾ ਹੈ ਕੱਲ, ਸਿਰਫ ਪੰਪ ਦੇਣੇ ਨੇਗੇ।
ਇਹ ਹੋਈ ਗੁੱਸੇ ਹੋਈ ਜਾਂਦੇ ਆ, ਫਿਰ ਕੀ ਹੋ ਗਿਆ?
ਪ੍ਰਿੰਸ।
ਲੈ।
ਪ੍ਰਿੰਸੈਸ, ਪ੍ਰਿੰਸੈਸ ਕਹਿ ਰਹੇਗਾ ਪ੍ਰਿੰਸੈਸ।
ਰੇਸ਼ਮਾ ਨਾ ਅੱਜ ਤੋਂ ਬਾਅਦ ਰੇਸੂ ਆ।
ਸਤਿ ਸ਼੍ਰੀ ਅਕਾਲ ਜੀ।
ਰੇਸੂ।
ਪੰਪ ਤੂੰ ਬੋਲਿਆ ਹੀ ਕਿਉਂ ਪਹਿਲੇ ਉਹਨੂੰ? ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Like done, thank you. Kate Jagdeep Himachali, hello ਜੀ।
ਅੱਜ ਨਹੀਂ ਆਣਾ ਵਿਆਹ?
ਪਰਸੋਂ ਵਿਆਹ ਤੀਆਂ।
ਲੱਡੂ ਖਾਊਗਾ।
ਪਰਸੋਂ ਚੌਥੇ ਤੇ ਜਨਵਰੀ ਚ ਫੇਰ।
Thank you. ਮੈਂ ਮਲਹਾਨ ਮਾਸਟਰ ਕੀ ਲਿਖਿਆ ਹੋਇਆ? Thank you, ਬਹੁਤ ਬਹੁਤ ਧੰਨਵਾਦ ਤੁਹਾਡਾ।
त्यसो भएपछि त अस्ति भएको कुरा अनि त्यसपछि त भएको छैन।
ਹੈਲੋ ਰੇਸ਼ਮਾ ਦੀਦੀ, ਤੈਨੂੰ ਬੁਲਾ ਰਿਹਾ ਹੈਗਾ ਮੂਸੇ ਵਾਲਾ ਰੋਹਿਤ ਬੁਲਾ ਰਿਹਾ ਹੈਗਾ।
अब घरतिर अब
ਹੈਲੋ ਕਹਿ ਰੇਸ਼ਮਾ, ਕਹਿ ਦੇ ਕਿ ਹੈਲੋ।
ਇਹ ਤਾਂ ਬੋਲ ਪਾਲਾ।
ਉਹਦੇ ਨਾਲ ਤਾਂ ਨਹੀਂ ਗੁੱਸੇ। ਹੈਲੋ।
के भन्नुभयो?
ਹਾਂ, ਤੂੰ ਚੌਲ ਖਾਏ, ਚੌਲ ਖਾ ਕੇ ਐਨਰਜੀ ਲੈ ਕੇ ਆਊਗੀ।
ਲੈ ਚੌਲ ਰੱਖੀ ਬੈਠੀ ਆ ਜੇ।
पहाड गइसके गइसके पहाड।
ਹਾਂ, nice video and short video short. Thank you, thank you. Kulwinder Singh hello ਜੀ।
केही छैन, कहिले घुम्छन् कहिले अहिले बाउ बिरामी भएर अहिले तराईमै छन् के अरे।
KDS ਕਿਵੇਂ ਆ ਸਿੰਘ? ਕੱਲ ਨੂੰ ਫਿਰ ਆਪਾਂ ਨਹੀਂ ਬੋਲਣਾ।
आउने जाने खर्च त अहिले आफूले मागेर ल्याउने अरे, अहिले सबै थाहा हुन्छ।
ਹਾਂ, ਨਹੀਂ ਐਂ ਤਾਂ ਨਹੀਂ ਹੈਗਾ, ਏਦਾਂ ਏਡੀ ਗੁੱਸੇ ਨਹੀਂ ਹੈਗੀ ਉਹ ਵਿਚਾਰੀ।
अस्ति अब बिरामी भएर आउँदाखेरि पनि गएको थियौँ यहाँ त अहिले
ਮਿਲਾਉਂਦੇ ਉਹ ਹੁਣ ਚਾਵਲ ਖਾ ਰਹੀ ਹੈਗੀ। ਇੱਧਰ ਹੈਗਾ ਸਟੂਲ, ਦੇਈ ਮੈਨੂੰ। ਉਹ ਚੱਲ ਮੈਂ ਉਧਰ ਹੀ ਲੰਘਦੀ ਹਾਂ, ਤੂੰ ਬੈਠ ਇੱਥੇ। ਇਹ ਚਾਵਲ ਖਾ ਰਹੀ ਹੈਗੀ ਤਾਂ ਕਰਕੇ ਨਹੀਂ ਬੋਲੀ ਹੈਗੀ ਇਹ, ਵੈਸੇ ਨਹੀਂ ਇੰਨਾ ਗੁੱਸੇ ਹੁੰਦੀ ਹੈਗੀ। ਪਰਮਿੰਦਰ ਨਾਲ ਹੀ ਲੜਦੀ ਰਹਿੰਦੀ ਹੈ, ਹੋਰ ਨਹੀਂ ਕਿਸੇ ਨਾਲ ਲੜਦੀ ਹੈਗੀ। ਜਸਪ੍ਰੀਤ ਭੁੱਲ ਗਏ? ਨਹੀਂ ਦੀਪ, ਤੁਹਾਨੂੰ ਨਹੀਂ ਭੁੱਲੀ ਨਹੀਂ ਹੈਗੀ ਮੈਂ, ਮੇਰੇ ਯਾਦ ਹੈਗਾ, ਤੁਸੀਂ ਮੇਰੇ ਲਾਈਵ ਦੇ ਵਿੱਚ ਆਉਂਦੇ ਹੁੰਦੇ ਸੀਗੇ। ਹਰਮਨ ਹੈਲੋ ਜੀ, ਹੈਲੋ। ਆਪ ਬਹੁਤ ਸਮਾਰਟ ਹੋ। Thank you Sukh Brar. Dilwar Singh, you are very beautiful. Thank you ਜੀ। ਹਰਮਨ ਹੈਲੋ ਹੈਲੋ ਕਹਿ ਰਿਹਾ ਹੈਗਾ। ਹਾਂਜੀ ਬੋਲੋ, ਕਿੱਦਾਂ ਫਿਰ, ਠੀਕ ਹੋ? ਭੁੱਲ ਗਏ ਸਾਨੂੰ ਸਿਮਰ ਗਏ। ਜੀਤ ਕਿਸਾਨ ਹੈਲੋ ਜੀ। Good afternoon Jaspreet, very smart and beautiful. Thank you, ਧੰਨਵਾਦ ਤੁਹਾਡਾ। ਆਪ ਕਹਾਂ ਬੈਠੇ ਹੋ? ਮੈਂ ਨਾ ਸਟਾਕ ਰੂਮ ਦੇ ਵਿੱਚ ਬੈਠੀ ਹੈਗੀ। ਇੱਥੇ ਜੁੱਤਿਆਂ ਦਾ ਸਟਾਕ ਰੂਮ ਹੈਗਾ ਬਲੂ ਪੈਰਟ ਦੇ ਵਿੱਚ। ਸਾਡੀ ਬ੍ਰੇਕ ਹੁੰਦੀ, ਅਸੀਂ ਇੱਧਰ ਆ ਜਾਂਦੇ ਹਾਂ ਕਿ ਮੈਂ ਇੱਥੇ ਸਟਾਕ ਰੂਮ 'ਤੇ ਬੈਠੀ, ਉੱਧਰ ਕਸਟਮਰ ਸੀ, ਅੱਜ ਸੰਡੇ ਹੈਗਾ ਤਾਂ ਕਰਕੇ। ਗੁਰਮਾਨ ਸਿੰਘ ਹੈਲੋ ਜੀ, ਗੁੱਡ ਈਵਨਿੰਗ ਜੀ, ਗੁੱਡ ਆਫਟਰਨੂਨ ਜੀ। ਚਲੋ ਕੋਈ ਗੱਲ ਨਹੀਂ, ਉਹ ਖਬਰਾਂ ਕਿੱਥੋਂ ਬੋਲ ਰਿਹਾ ਹੋਊਗਾ ਵਿਚਾਰਾ। ਹੈਲੋ ਮੈਮ ਜੀ, ਹੈਲੋ ਜੀ। Wow Jaspreet, how old are you? ਵਧੀਆ ਜੀ ਵਧੀਆ, ਤੁਸੀਂ ਦੱਸੋ? ਸੁਖਜੀਤ ਨੰਬਰਦਾਰ ਫਰਮਾਹੀ ਤੋਂ, ਗੁਲਾਬ ਸਿੱਧੂ ਦਾ ਚਾਚਾ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਬਰਨਾਲੇ ਵਾਲੇ।
ਆਪਕੋ ਸ਼ਾਇਰੀ ਪਸੰਦ ਹੈ? ਹਾਂ, ਵਧੀਆ ਹੋਊਗੀ ਤਾਂ ਪਸੰਦ ਹੀ ਹੈਗੀ। ਹੋਰ ਹੀ ਨਾ ਕਿਤੇ ਵਧੀਆ ਨਾ ਸੁਣਾਵੇਂ। ਚਲ ਜੇ ਵਧੀਆ ਸੁਣਾਏਗਾ ਫਿਰ ਸੁਣ ਲਾਂਗੇ, ਸੁਣਾ। ਗੁਲਾਬ ਸਿੱਧੂ ਨੂੰ ਲੈ ਕੇ ਆਓ ਲਾਈਵ 'ਚ ਚਾਚਾ ਜੀ। ਹਾਂ, ਚਾਚਾ ਕੰਧ ਉੱਤੋਂ ਦੀ ਨਾ ਉਹਨੂੰ ਗੁਲਾਬ ਸਿੱਧੂ ਨੂੰ ਫੜਾ ਦੇ ਫੋਨ। ਰਮਨਦੀਪ ਬੋਲਦਾ, ਕਹਿ ਦਿਓ ਇੱਕ ਵਾਰ ਪਲੀਜ਼। ਰਮਨਦੀਪ, ਅੱਛਾ, ਹੋਰ ਕਿਵੇਂ ਰਮਨਦੀਪ? ਮੈਰਿਡ ਹੋ? ਹਾਂਜੀ, ਮੈਂ ਮੈਰਿਡ ਹਾਂ। ਸਤਿ ਸ਼੍ਰੀ ਅਕਾਲ ਜੀ, ਮੁਕੇਰੀਆਂ ਤੋਂ ਜੀ। ਓਕੇ ਜੀ, ਹੋਰ ਕਿਵੇਂ ਹੋ ਜੀ? ਠੀਕ ਹੋ? ਵਧੀਆ। तो आप कहो तो एक शायरी सुना दूं, आपकी इजाज़त हो? हाँ जी, हाँ जी, ज़रूर सुनाओ। You are very sweet, thank you Kapil Sharma. ਨਹੀਂ ਨਹੀਂ ਦੀਦੀ, ਸਟੱਡੀ ਕਰਦਾ ਜੀ। ਅੱਛਾ। ਦੀਪ, ਹੈਲੋ ਜੀ। ਸਟੱਡੀ ਕਰਦਾ, ਉਹਨੂੰ ਕਹਿ ਰਿਹਾ ਸਿੱਧੂ ਮੂਸੇਵਾਲੇ ਨੂੰ, ਉਹਨੂੰ ਗੁਲਾਬ ਸਿੱਧੂ ਨੂੰ। ਸੂਰਜ, ਹੈਲੋ ਜੀ, ਹੈਲੋ। ਵਿੱਚ ਪਲੇਸ ਜੀ? ਇਹ ਪਲੇਸ ਬਰਨਾਲਾ, ਪੰਜਾਬ ਦੇ ਵਿੱਚ। ਸੂਰਜ ਲਾਈਕ, thank you ਜੀ। ਸਾਹਿਬ ਸਿੰਘ ਕਹਿੰਦੇ ਮੁਕੇਰੀਆਂ ਤੋਂ ਤੁਸੀਂ। ਅੱਛਾ, ਮੈਨੂੰ ਕਹਿ ਰਿਹਾ ਹੈਗਾ ਉਹ। ਅੱਛਾ, ਨਹੀਂ, ਮੁਕੇਰੀਆਂ ਤੋਂ ਨਹੀਂ ਹੈਗੇ ਜੀ। ਹੈਲੋ ਜੀ, ਹੈਲੋ, ਕੈਸੇ ਹੋ ਜੀ? ਵਧੀਆ ਜੀ। ਹਾਂ, ਬਾਹਰ ਬੈਠਣਾ, ਬਾਹਰ ਬਹਿ, ਇੱਥੇ ਬੈਠਣਾ, ਇੱਥੇ ਬਹਿ ਜਾ, ਪੈ ਜਾ, ਰੈਸਟ ਕਰ ਲਓ। ਨਹੀਂ ਪੈਣਾ। ਓਕੇ ਜੀ, ਓਕੇ। ਆਸਮ ਸਲਮਾਨ ਖਾਨ ਜੀ। ਕੀ ਮੈਨੂੰ ਸਮਝ ਨਹੀਂ ਲੱਗਿਆ ਤੇ ਕੀ ਲਿਖਿਆ ਹੈਗਾ। ਬਿਜ਼ਨਸ ਕਰਦੇ ਹਾਂ ਜੀ। ਹਾਂਜੀ, ਬਿਜ਼ਨਸ ਕਰਦੇ ਹਾਂ ਜੁੱਤਿਆਂ ਦਾ। ਕਿਹੜੀ ਜਗ੍ਹਾ ਤੋਂ ਆ? ਆਪਾਂ ਪੰਜਾਬ ਦੇ ਵਿੱਚ ਬਰਨਾਲਾ ਜ਼ਿਲ੍ਹਾ ਪੈਂਦਾ ਜੀ। ਮੈਂ ਸਾਹਿਬ ਨੂੰ ਕਹਿ ਰਿਹਾ, ਕਹਿੰਦਾ ਮੁਕੇਰੀਆਂ ਤੋਂ ਤੁਸੀਂ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਓਕੇ, ਹੈਲੋ ਜੀ। ਪਿੰਡ ਕਿਹੜਾ ਜੀ? ਪਿੰਡ ਹੰਡਿਆਇਆ ਜੀ। How are you cute, thank you ਜੀ। ਗੌਰਵ, ਹੈਲੋ ਜੀ। ਕੀ ਹਾਲ ਚਾਲ ਜਸਪ੍ਰੀਤ? ਵਧੀਆ ਜੀ, ਤੁਸੀਂ ਦੱਸੋ? ਅਭੀ ਗੁਰੂ, ਹੈਲੋ ਜੀ। ਮੂਸੇਵਾਲਾ, ਹੈਲੋ। ਮੈਂ ਸਜਾ ਤੋਂ ਮਹਿਲ ਕਲਾਂ ਕੋਲ। ਓਕੇ ਜੀ।
ਦੀਦੀ ਬੀ ਸੀ ਸੁਣਾਓ, ਅਸੀਂ ਨੀਡ ਸੁਣੋ। ਕਹਾਂ ਜਾਣੀ ਹੈ ਤੂੰ? ਪਤਾ ਨਹੀਂ ਕੀ ਕਹਿ ਰਿਹਾ, ਮੈਨੂੰ ਸਮਝ ਨਹੀਂ ਲੱਗੀ ਉਹ ਤੇ ਕੀ ਕਹਿ ਰਹੇ ਨੇ ਉਹ। ਮੁਝੇ ਪੰਜਾਬੀ ਸਿਖਾ ਦਿਓ। ਪੰਜਾਬੀ ਤਾਂ ਹਾਂ ਆਉਂਦੀ ਹੈਗੀ, ਪਰ ਕੋਈ ਨਾ, ਜਿਵੇਂ ਮੈਂ ਬੋਲਦੀ ਹਾਂ ਬੋਲੀ ਚੱਲ। ਮੈਂ ਬਰਨਾਲਾ ਤੋਂ। ਤੁਹਾਡੀ ਮੈਰਿਜ ਹੋ ਗਈ ਵੀ ਕਿ ਸਿੰਗਲ ਹੋ? ਨਹੀਂ, ਮੈਰਿਜ ਹੋ ਗਈ ਜੀ ਮੇਰੀ। ਹੈਲੋ ਡੀਅਰ, ਹੈਲੋ ਜੀ ਪ੍ਰਿੰਸ। ਹੈਲੋ ਜੀ, ਕਿੱਥੋਂ ਬਿਲੋਂਗ ਕਰਦੇ ਹੋ? ਆਪਾਂ ਵੀਰੇ ਪੰਜਾਬ ਤੋਂ, ਬਰਨਾਲਾ ਜ਼ਿਲ੍ਹਾ ਪੈਂਦਾ ਗਾ। ਦੀਦੀ ਦੀ ਮੈਰਿਜ ਹੋ ਗਈ ਵਾ, ਇੱਕ ਕੁੜੀ ਵੀ ਹੈ ਨੇ। ਅੱਛਾ, ਤੂੰ ਮੂਸੇਵਾਲਾ ਇਹ ਕੰਮ ਰੱਖ ਲੈ, ਤੂੰ ਦੱਸੀ ਸਾਰਿਆਂ ਨੂੰ, ਠੀਕ ਆ? ਠੀਕ ਆ, ਹਾਂ। ਕੀ ਹੋ ਗਿਆ, ਕੈਮਰਾ ਬੰਦ ਕਰੀ ਜਾਂਦੇ? ਨਹੀਂ ਨਹੀਂ, ਉਹ ਇੱਥੋਂ ਲੰਘ ਰਹੇ ਸੀ, ਬਾਕਸ ਚੱਕ ਰਹੇ ਸੀ, ਤਾਂ ਕਰਕੇ ਬੰਦ ਕੀਤਾ ਸੀ। ਕੀ ਹਾਲ ਹੈ ਮੈਡਮ ਜੀ? ਵਧੀਆ ਜੀ ਵਧੀਆ, ਤੁਸੀਂ ਦੱਸੋ? ਹਾਂ, Bhullar Sahib, so cute Jaspreet, thank you ਜੀ। ਹੰਡਿਆਇਆ ਤੋਂ ਸਤਿ ਸ਼੍ਰੀ ਅਕਾਲ ਜੀ। ਹਾਂ, ਹੰਡਿਆਇਆ ਤੋਂ ਦੱਸਾਂ ਤਾਂ ਬਰਨਾਲਾ ਰਿਪੀਟ ਕਰੀ ਚੱਲ, ਫਿਰ ਉਸ ਤੋਂ ਬਾਅਦ ਜਦੋਂ ਕਹਤਾ ਬਰਨਾਲਾ, ਬਰਨਾਲੇ ਤੋਂ ਪਿੰਡ ਕਿਹੜਾ, ਤਾਂ ਹੰਡਿਆਇਆ, ਠੀਕ ਆ। ਚਰਨਜੀਤ, ਹੈਲੋ ਮੈਡਮ ਜੀ। ਹੈਲੋ ਜੀ, ਕਿੱਥੋਂ ਹੋ ਤੁਸੀਂ? ਦੱਸੋ ਮੂਸੇਵਾਲਾ, ਦੱਸ ਨੂੰ ਕਿੱਥੋਂ ਮੈਂ। ਤੁਸੀਂ ਜੌਬ ਲੱਗੇ ਹੋ? ਹਾਂਜੀ, ਇੱਥੇ ਜੌਬ ਕਰਦੀ ਹਾਂ ਮੈਂ। ਦੀਪਕ, ਕਹਾਂ ਸੇ ਹੋ? ਆਪਾਂ ਪੰਜਾਬ ਤੋਂ ਹਾਂ ਜੀ, ਬਰਨਾਲਾ ਜ਼ਿਲ੍ਹਾ ਪੈਂਦਾ। ਪੰਜਾਬ ਤੋਂ। ਪ੍ਰੀਤ ਆ ਗਿਆ। ਹੋਰ ਕਿਵੇਂ ਆ ਪ੍ਰੀਤ? ਕਿਹੜਾ ਪਿੰਡ ਹੈ ਜੀ ਤੁਹਾਡਾ, ਸ਼ਹਿਰ ਕਿਹੜਾ? ਪਿੰਡ ਹੰਡਿਆਇਆ, ਸ਼ਹਿਰ ਬਰਨਾਲਾ। ਸਤਿ ਸ਼੍ਰੀ ਅਕਾਲ ਜੀ। ਜੱਸ ਸਿਸਟਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਕਿਵੇਂ ਪ੍ਰੀਤ, ਠੀਕ ਆ? ਮਾਲ 'ਚ ਜੌਬ ਕਰਦੇ ਹੋ? ਹਾਂਜੀ ਹਾਂਜੀ ਪ੍ਰਿੰਸ। आपको ਲਾਈਕ ਕਰ ਦਈਏ ਜੀ, thank you, thank you.
Hi, hello ma'am, how are you? ਵਧੀਆ ਜੀ ਵਧੀਆ, ਤੁਸੀਂ ਦੱਸੋ? ਵਧੀਆ ਵਧੀਆ, ਤੁਸੀਂ ਦੱਸੋ? ਚਲੋ ਵਧੀਆ ਚਾਹੀਦੇ ਹੋਵੋਗੇ। Where you from, ma'am? ਆਪਾਂ ਵੀਰੇ ਪੰਜਾਬ ਤੋਂ, ਬਰਨਾਲਾ ਜ਼ਿਲ੍ਹਾ ਪੈਂਦਾ। ਕਿੱਥੇ ਜੌਬ ਕਰਦੇ ਹੋਗੇ? ਬਰਨਾਲੇ ਕਰਦੀ ਹਾਂ, ਮਾਲ ਦੇ ਵਿੱਚ। ਅੱਜ ਮੇਰੀ ਫਰੈਂਡ ਕਿੱਥੇ ਹੈਗੀ? ਤੇਰੀ ਫਰੈਂਡ ਕੌਣ? ਰੇਸ਼ਮਾ? ਰੇਸ਼ਮਾ ਅੱਜ ਗੁੱਸੇ ਸੀਗੀ, ਤਾਂ ਕਰਕੇ ਉਹ ਬਾਹਰ ਹੀ ਬੈਠੀ ਹੈਗੀ। ਉਹ ਜਦੋਂ ਅਸੀਂ ਸਟੋਰ ਦੇ ਵਿੱਚ ਅੰਦਰ ਆਇਆਂਗੇ, ਜਿਹੜਾ ਇੱਥੇ ਮੁੰਡਾ ਪ੍ਰਵਿੰਦਰ ਲੱਗਿਆ ਹੋਏਗਾ, ਸਾਡੇ ਰਿਸ਼ਤੇਦਾਰ ਚੋਂ ਆਗਾ ਉਹ, ਤੇ ਉਹ ਵੈਸੇ ਚੌੜ ਕਰਨ ਲੱਗ ਗਿਆ ਤੇ ਉਹਦੇ ਕਿਤੇ ਵੱਜਿਆ ਉਹਦੇ ਥੱਪੜ, ਤੇ ਬਸ ਉਹ ਇੰਨੇ ਨਹੀਂ ਉਹਦੇ ਨਾਲ ਗੁੱਸੇ ਹੋ ਗਈ। ਬਰਨਾਲਾ ਤੋਂ ਪਿੰਡ ਕਿੰਨੀ ਕੁ ਦੂਰ ਹੈ? ਬਰਨਾਲਾ ਤੋਂ ਪਿੰਡ ਤਾਂ 10 ਕੁ ਕਿਲੋਮੀਟਰ। ਸੈਲਰੀ ਕਿੰਨੀ ਹੈ ਤੁਹਾਡੀ? ਆਹੀ ਹੈ ਬਸ 14-15। ਕੀ ਹੋਇਆ? ਬਸ ਵੈਸੇ ਹੀ ਮੈਂ ਤੁਹਾਨੂੰ ਕੋਈ ਗੱਲ ਨਹੀਂ ਮਿਲਾ ਦਿੰਦੀ ਹਾਂ, ਬਾਹਰ ਬੈਠੀ ਹੈਗੀ। ਆਈ ਸੀ ਪਹਿਲਾਂ ਬਸ ਲਾਈਵ ਦੇ ਵਿੱਚ ਜਦੋਂ ਮੈਂ ਜੁੜੀ ਹੈਗੀ, ਤੇ ਬਾਅਦ ਚ ਕਹਿੰਦੀ ਮੈਂ ਅੰਦਰ ਜਾ ਕੇ ਚਾਵਲ ਖਾਣੇ, ਹੁਣ ਇੱਥੇ ਚਾਵਲ ਖਾ ਕੇ ਗਈ ਆ ਹੁਣ ਬਾਹਰ। ਬੱਸ ਤੇ ਆਨੇ ਕਿ ਸਕੂਟਰੀ ਤੇ? ਨਹੀਂ, ਮੈਂ ਬੱਸ ਤੇ ਆਉਂਦੀ ਹਾਂ। ਬੁਲਾਇਓ ਫਿਰ ਇੱਕ ਵਾਰ। ਹਾਂ, ਮੈਂ ਬਾਹਰ ਜਾਂਦੀ ਹਾਂ, ਉੱਥੇ ਮਿਲਾ ਦਿੰਦੀ ਉਹਨਾਂ ਨੂੰ ਹੁਸ਼ਿਆਰਪੁਰ। ਹਾਂ, ਮੈਂ ਬਾਹਰ ਜਾ ਕੇ ਮਿਲਾ ਦਿੰਦੀ ਹਾਂ ਉਹਨਾਂ ਨੂੰ ਸਪੈਸ਼ਲ ਤੁਹਾਡੇ ਲਈ।
लै भइसक्यो।
ਚੱਲ ਲੱਤ ਦਾ।
ਤੁਹਾਡੀਆਂ ਗੱਲਾਂ ਵਧੀਆ ਲੱਗਦੀਆਂ ਤੁਹਾਨੂੰ।
हिँड्नलाई त हिँड्न भन्दा चाहिँ अब आफै उठ्छ, उभिएपछि मलाई हेर, अरू कसैलाई नहेर, ताली पिट भन्छ, गुड भेरी गुड भन भन्छ, अनि
ਆ ਬੈਠੀ ਹੈ ਗੱਲ, ਆ ਬੈਠੇ ਗੁੱਸੇ ਹੋਈ। ਇਹਨੇ ਮਾਰਿਆ ਹੈਗਾ। ਟਿਕ ਜਾ ਹੁਣ, ਮੇਰਾ
मात्रै हाँस्ने हो, नत्र
ਸ਼ਖਸ ਨੇ ਮਾਰਿਆ ਹੈਗਾ। ਇਹ ਖਤਰਨਾਕ ਹੈ।
ਮੈਨੇ ਮਾਰਾ ਨਹੀਂ।
ਉਹਦੇ ਮਾਰਿਆ ਵਿਚਾਰੀ ਦੇ, ਉਹ ਬੈਠੀ ਹੈਗੀ ਰੁੱਸੀ। ਮਾਰਿਆ ਨਾ ਰੇਸ਼ਮਾ ਇਹਨੇ ਤੇਰੇ?
अहिले घरमा अब बाउ पनि
ਸਿਰ ਹਿਲਾ ਕੇ ਜੈਸ। ਪ੍ਰੀਤ ਤੈਨੂੰ ਬੁਲਾ ਰਿਹਾ ਹੈਗਾ। ਪ੍ਰੀਤ ਕਹਿੰਦਾ ਵੀ ਇੱਕ ਵਾਰੀ ਮੈਨੂੰ ਰੇਸ਼ਮਾ ਨਾਲ ਮਿਲਾਓ।
समाएर बस्छु भनेर डराउँथे धेरै। त्यस्ता 3 वर्षको डराउनु पर्दैन थियो, कुरा गर्नुपर्छ होइन।
ਉਹ ਕਹਿ ਰਿਹਾ ਉਹ ਚੱਲ ਪਿੱਛੇ ਹੋ ਮੇਰੀ ਸਿਸਟਰ ਤੋਂ। ਇਹ ਬਹੁਤ ਖਰਾਬ ਹੈ, ਇਹਨੂੰ ਘੇਰ ਕੇ ਕੁੱਟਾਂਗੇ ਆਪਾਂ ਕਦੇ।
ਮੈਂ ਟਾਈਮ ਦੂੰਗਾ।
ਸਾਰੇ ਲਾਈਵ ਵਾਲੇ ਇਕੱਠੇ ਹੋ ਕੇ ਇਹਨੂੰ ਕੁੱਟਣਾਗਾ। ਠੀਕ ਆ ਪਰਮਿੰਦਰ?
ਮੈਨੂੰ ਕੋਈ ਹੱਥ ਨਹੀਂ ਲਾ ਸਕਦਾ।
ਆਹ ਦੇਖ, ਕਹਿੰਦਾ ਮੈਨੂੰ ਕੋਈ ਹੱਥ ਨਹੀਂ ਲਾ ਸਕਦਾ, ਮੈਂ ਅਮਰ ਹਾਂ ਕਹਿੰਦਾ।
ਮਰਦ ਕੋ ਕੋਈ ਦਰਦ ਨਹੀਂ ਹੋਤਾ।
ਨਾ ਤਾਂ ਉਹਦੇ ਮਾਰਿਆ, ਕੁੜੀ ਦੇ ਕਿਉਂ ਮਾਰਿਆ?
ਮੈਂ ਜਾਣ ਨੂੰ ਮਾਰਿਆ ਕਿ ਮੈਂ ਜਾਣ ਕੇ ਮਾਰਿਆ? ਅੱਗੇ ਮੈਂ ਕਿੰਨਾ ਕੁ ਮਾਰਿਆ? ਨਹੀਂ ਬੋਲ ਪਾਣੀ ਅੱਗ ਲਾਉ।
ਆਹ ਦੇਖ, ਕਹਿੰਦਾ ਨਹੀਂ ਮੈਂ ਅੱਗ ਲਾਉਂਗਾ ਬੋਲ। ਆਹ ਦੇਖ ਲੈ, ਹਟ ਜਾ, ਉਹਦੇ ਵਾਲ ਮੱਚ ਜਾਣਗੇ ਰਾਮੀਆਂ। ਇਹ ਰੇਸ਼ਮਾ ਨੂੰ ਐ ਤੰਗ ਕਰਦਾ।
ਲੈ ਰੇਸ਼ਮਾ, ਹੈਲੋ ਕਹਿ।
ਕਰ ਲਾ ਕਰ, ਮੈਂ ਅੱਗ ਫੇਰ ਲਾਉਂਗਾ।
ਹੈਲੋ। ਹੈਲੋ ਪ੍ਰੀਤ ਕਹਿ। ਪ੍ਰੀਤ ਨਹੀਂ ਬੇ, ਹਟ ਜਾ, ਇਹਦੇ ਬਾਲ ਮਚਾਈ ਆ, ਹਟਦਾ ਨੀ। ਪਹਿਲਾਂ ਵੀ ਇੱਕ ਦਿਨ ਇਹਨੇ ਬਾਲਾਂ ਤੇ ਇਹਦੇ ਅੱਗ ਲਾਤੀ ਸੀ ਵਿਚਾਰੇ ਦੇ। ਹੋਰ ਇਹ ਕੈਰਾਟੀਨ ਕਰਾ ਕੇ ਆਈ ਤੇ ਉਹ ਇਹਦੇ ਬਾਲਾਂ ਤੇ ਅੱਗ ਲਾ ਦਿੱਤੀ।
ਉਹਦਾ ਉਹ ਸੀਗਾ ਸਪਰੇਅ ਜਿਹੜੀ ਹੋਈ, ਉਹਨੇ ਇੱਕ ਲੱਖ ਹੀ ਫੜ ਲਈ, ਜਿਵੇਂ ਹੁਣ ਨਹੀਂ ਲੱਗ ਕੀਤਾ ਦੂਰ ਤੋਂ ਉਹਨੇ ਅੱਗ ਹੀ ਫੜ ਲਈ।
ਹੋਰ ਉਹ ਇਹ ਫੜ ਲੈਂਦੇ ਬਾਲਾਂ ਤਾਂ ਛੇਤੀ ਲੱਗਦੀ ਆ।
ਉਹ ਤਾਂ ਬੋਲ ਪਾ, ਹੁਣ ਕਿੱਡੀ ਵੱਡੀ ਗੱਲ ਆ। ਇਹ ਤਾਂ ਹੱਸ ਪਾ।
ਰੇਸ਼ਮਾ ਜੀ, ਤੁਸੀਂ ਅੱਜ ਨਹੀਂ ਬੋਲੇ ਕਿ ਕੱਲ ਤਾਂ ਆਪਾਂ ਤੁਹਾਨੂੰ ਨਹੀਂ ਬੁਲਾਉਣਾ।
ਹੱਸ।
ਨਹੀਂ, ਉਹ ਬੋਲੀ ਸੀ, ਉਹ ਉਹਨੂੰ ਤੰਗ ਕਰ ਰਿਹਾ ਹੈਗਾ, ਤਾਂ ਕਰਕੇ ਨਹੀਂ ਉਹ ਕੀਤਾ। ਕਹਿੰਦਾ ਤੁਸੀਂ ਦੋਵੇਂ ਇਹਨੂੰ ਫੜ ਕੇ ਝੰਬ ਦੋ। ਝੰਬਣਾ ਹੀ ਪੈਣਾ ਗਾ ਇੱਥੇ, ਕੁੱਟਾਂਗੇ ਇਹਨੂੰ ਫੜ ਕੇ ਹੁਣ। You from? ਅਸੀਂ ਪੰਜਾਬ ਤੋਂ ਹਾਂ ਜੀ। ਕੁੱਟਣਾ ਪੈਣਾ ਗਾ ਰੇਸ਼ਮਾ ਨੂੰ, ਤੰਗ ਕਰ। ਰੇਸ਼ਮਾ ਹੁਣ ਆਪਦੇ ਘਰ ਵਾਲੇ ਨੂੰ ਦੱਸ ਕੇ ਆਊਗੀ ਵੀ ਪਰਮਿੰਦਰ ਮੈਨੂੰ ਤੰਗ ਕਰਦਾ, ਹਨਾ ਰੇਸ਼ਮਾ? ਦੱਸ ਕੇ ਆਏਂਗੀ? ਦੱਸੀ, ਦੱਸ। ਚੰਗਾ, ਸਾਰਿਆਂ ਨੂੰ ਹੈਲੋ ਕਹਿ ਰਹੇ ਕਿ ਕੋਈ ਵੀ ਗੁੱਸੇ ਨਾ ਹੋਵੋ, ਮੈਂ ਹੀ ਗੁੱਸੀ ਹੈਗੀ ਕਿ ਸਾਰਿਆਂ ਨਾਲੋਂ।
ਹੈਲੋ, ਗੁੱਡ ਈਵਨਿੰਗ, ਕਿਵੇਂ ਹੋ ਸਾਰੇ? ਵਧੀਆ।
ਆ ਦੇਖੋ, ਸੋਟੀ ਚੱਕ ਲਿਆ ਹੁਣ।
ਉਹਨੂੰ ਕਰਕੇ ਦਿਖਾ ਮੰਨਦਾ ਨਹੀਂ ਫੇਰ ਨਹੀਂ ਮੈਂ ਹੱਸ
ਇਹਨੂੰ ਇਹਨੂੰ
ਉਹਨੂੰ ਛੇੜ, ਉਹਨੂੰ ਛੇੜ,
ਪਊਂਗੀ ਮੈਂ
ਉਹਨੂੰ
ਗੋਬਿੰਦ ਨੂੰ ਛੇੜ।
ਕਿਉਂ ਨਹੀਂ, ਉਹ ਸਾਹਮਣੇ ਕਰ, ਇਹ ਕਰਕੇ ਦਿਖਾ ਫੇਰ ਮੈਂ ਚੱਲ ਕਰਕੇ ਦਿਖਾ।
ਉਹਦਾ ਕਿਉਂ ਕਰਾਂ?
ਕੋਈ ਨਾ, ਨੱਕ ਕੋਲ ਬਸ ਇੰਨਾ ਕੁ ਲਵੇ ਜੇ ਲਗਾ ਕੇ ਦਿਖਾ ਦੇ ਬਸ।
ਕਿਉਂ ਗੋਬਿੰਦ ਆਤਮਾ ਦੇਖੋ ਕਰ।
ਕੰਮ ਹੈ, ਤੁਸੀਂ ਨੀ ਕੰਮ। ਹਾਂ, ਜੇ ਤੂੰ ਗੋਬਿੰਦ ਤੇ ਮਾਰਿਆ ਹਨਾ, ਫਿਰ ਰੇਸ਼ਮਾ ਹੱਸ ਪਊਗੀ, ਠੀਕ ਆ।
ਇੱਥੇ ਕਿਹਾ ਨੱਕ ਕੋਲ,
ਹਾਂਜੀ।
ਇੱਥੇ ਕਿਹਾ ਮੈਂ, ਇੱਥੇ ਥੋੜਾ ਜਿਹਾ ਬਸ ਇੱਥੇ ਕੁ ਸੰਘਾ ਦੇ ਬਸ।
ਹਾਂ।
ਆ ਜਿਹੜੇ ਲੀਰ ਲੀਰ ਜੀ ਆ ਮਾੜੀ ਜਿਹੀ ਬਸ।
ਨਹੀਂ ਨਹੀਂ, ਮੈਂ ਆਇਆ ਕਰ।
ਹਾਂ, ਇਹ ਰੇਸ਼ਮਾ ਨੇਪਾਲ ਸੇ ਹੈ ਜੀ।
ਹੂੰ।
ਉਹ ਲੀਰ ਜੀ ਆ ਨਾ,
ਜਸ ਪਹਿਲਾਂ ਇਹਨੂੰ ਬੰਦਾ ਬਣਾਓ, ਜੇ ਹੁੰਦਾ ਕੋਲ ਫਿਰ ਇਹਦੇ
ਲੀਰ ਜੀ ਆ ਨਾ ਜਿਹੜੀ ਨੀਚੇ ਲੱਗੀ, ਥੋੜਾ ਜਿਹਾ ਬਸ ਨੱਕ ਦੇ ਕੋਲ ਹੀ
ਪਾ ਦਿੰਨੇ, ਕੀ ਕਹਦੇ ਹੈਗਾ।
ਉਹਨਾਂ ਦੀ ਬਾਰੀ ਮੈਂ ਕਰਦੀਆਂ ਨੇ।
ਓਹੋ, ਅੰਦਰ ਨਹੀਂ ਵਾੜਨਾ, ਬਸ ਨੱਕ ਕੋਲ ਹੀ ਸੰਘਾਉਣਾ।
ਉਹਦਾ ਕੀ ਕਰਨਾ ਹੈ? ਉਹਦਾ ਕਰਨਾ ਕੀ ਹੋਊਗਾ?
ਹੁਣ ਆਹ ਡੰਡਾ ਚੱਕ ਲਿਆ।
ਮੈਂ ਦੇਖ ਲਾ
ਉਹ ਰੇਸ਼ਮਾ ਕਹਿੰਦੀ ਪਹਿਲਾਂ ਤੂੰ ਇਹਦੇ ਮਾਰ ਕੇ ਦਿਖਾ,
ਦੇਖਾਂ
ਪਹਿਲਾਂ ਇੰਨਾ ਇੰਨਾ
ਕਹਿੰਦੀ ਜੇ ਤੂੰ ਇਹਦੇ ਮਾਰਿਆ, ਕਹਿੰਦੀ ਫਿਰ ਮੈਂ ਆਪਣੇ ਆਪ ਰੁੱਸਦੀ ਨਹੀਂ ਹੈਗੀ, ਫਿਰ ਮਤਲਬ ਮੈਂ ਹੱਸ ਪਊ ਕਹਿੰਦੀ।
ਲੈ।
ਇਹ ਰੇਸ਼ ਨਹੀਂ ਤੰਗ ਕਰਦਾ ਫਿਰ ਵੀ। ਦੱਸੋ ਜੀ, ਪੰਜਾਬ ਤੋਂ ਕਿੱਥੋਂ ਹੋ ਜੀ?
ਕਿਉਂ ਸਭ ਦਾ ਟੈਪ ਚੱਕ ਕੇ ਮਾਰੂ ਹੁਣ।
ਪੰਜਾਬ ਤੋਂ ਬਰਨਾਲਾ ਜ਼ਿਲ੍ਹਾ ਪੈਂਦਾ ਜੀ। ਰੇਸ਼ਮਾ ਨਾਲ ਬੋਲਨੇ ਔਰ ਹੱਸਣੇ ਲੱਗੀ। ਹਾਂ ਹਾਂ, ਇਹ ਤਾਂ ਹੱਸਦੀ ਹੈਗੀ, ਬੋਲਦੀ ਵੀ ਆ, ਉਹ ਬੈਠੀ ਆ।
ਆਏ ਆਏ ਕਰਨਾ, ਸਰੀਰ ਦਾ ਸਾਰਾ ਰਿਲੈਕਸ ਹੋ ਜਾਂਦਾ।
ਹਾਂ, ਇਹ ਐਕਸਰਸਾਈਜ਼ ਕਰਿਆ ਕਰ ਰੋਜ਼।
ਹਨਾ, ਮੈਂ ਕਰਦਾ ਹੁੰਦਾ ਸੀ ਉੱਠ ਕੇ।
ਹਾਂ।
ਉਹ ਦੇਖੀ ਸਾਹਮਣੇ ਕਿਵੇਂ ਜੂੜਾ ਕਰਕੇ ਆਈ ਆ ਕਾਲੀ।
ਰੇਸ਼ਮਾ, ਮੈਂ ਕਹਿੰਦਾ ਉਹਨੂੰ ਫੜ ਕੇ ਝੰਬ ਦੇ। ਰੇਸ਼ਮਾ ਤੈਨੂੰ ਮੌਕਾ ਦੇ ਰਹੇਗਾ, ਝੰਬ ਦੇ। ਉਹ ਕਹਿੰਦੇ ਅਸੀਂ ਤੇਰੇ ਨਾਲ ਖੜੇ ਆਂਗੇ।
ਹੂੰ, ਇਹ ਮੈਂ ਝੰਬ
ਓਕੇ ਜੀ, ਮੈਂ ਵੀ ਬਰਨਾਲੇ ਤੋਂ ਹਾਂ। ਅੱਛਾ ਜੀ, ਫਿਰ ਤਾਂ ਠੀਕ ਆ। Like done, thank you.
ਉਹ ਤਾਂ ਪਤਾ ਗੁੱਸਾ ਕਰਦੀ ਵਿਆਹ ਕਰਾ ਕੇ ਵੀ।
ਗੁੱਸਾ ਤਾਂ ਨਹੀਂ, ਹੁਣ ਵਿਆਹ ਕਰਾ ਕੇ ਗੁੱਸਾ ਥੋੜ੍ਹਾ ਨਾ ਤਿਆਗੂ ਆਪਦਾ, ਗੁੱਸਾ ਤਾਂ ਉਵੇਂ ਹੀ ਰਹਿਣਾ ਹੈਗਾ।
ਗੁੱਸਾ ਨਹੀਂ ਹੋਣਾ ਚਾਹੀਦਾ ਵਿਆਹ ਹੋ ਜੇ। ਉਹ ਤਾਂ ਖੁਸ਼ ਰਹਿਣਾ ਚਾਹੀਦਾ ਉਹਨੂੰ।
पहले बोल नहीं सकती थी, अब क्या हुआ, बोलने लगी।
ਖੁਸ਼ ਰਿਹਾ ਕਰੋ। ਮੇਰਾ ਤਾਂ ਮੰਨਿਆ ਵਿਆਹ ਨਹੀਂ ਹੋਇਆ।
ਮੇਰਾ ਜੱਸੂ, ਮੇਰਾ ਜੱਸੂ, ਜੱਸੂ। ਉਹ ਗਾ ਰਿਹਾ, ਕਹਿੰਦਾ ਮੇਰਾ ਜੱਸੂ ਜੱਸੂ। ਹਾਂ।
ਹੈਂ? ਖੁਸ਼ ਰਿਹਾ ਕਰੋ, ਵਧੀਆ ਵਿਆਹ ਹੋਇਆ ਹੈ। ਮੇਰਾ ਤਾਂ ਵਿਆਹ ਨਹੀਂ ਹੋਇਆ, ਦੇਖ ਲਓ।
ਹਾਂ। ਜੰਮੂ ਸੇ। ਬਰਨਾਲੇ ਤੋਂ ਕਿਹੜਾ ਪਿੰਡ? ਹੰਡਿਆਇਆ। ਬਾਗਨੇ ਪੁੱਤ ਵਾਰੇ ਤੋਂ।
ਇਹ ਮਤਲਬ ਕਿ ਮੈਂ ਕਾਈ ਕੋਲ ਖੜਾ ਸੀ, ਆਏ ਬੈਠੀ ਮੈਂ ਬੋਤਰੀ ਬੋਤਰੀ ਅੱਧੇ ਉੱਤੇ ਦੁਕਾਨਾਂ 'ਚ ਉਹ ਸੌ ਲੱਗ ਮੇਰਾ ਹਾਸੀ ਨਿਕਲ ਮੈਂ ਕਾਈ ਤੋਂ ਦੇ ਪਿੱਛੇ ਹੋ ਗਈ।
ਗੁੱਡ ਈਵਨਿੰਗ ਜੀ। ਹਾਂ, 24 ਘੰਟੇ ਡਿਊਟੀ ਹੋਆ ਸਾਡੀ, ਅਸੀਂ ਇੱਥੇ ਹੀ ਰਹਿੰਦੇ ਹਾਂ, ਇੱਥੇ ਹੀ ਪੈਂਦੇ ਹਾਂ। ਮੇਰਾ ਪਿੰਡ ਧੌਲਾ। ਅੱਛਾ, ਧੌਲਾ, ਧੌਲਾ ਤਾਂ ਨੇੜੇ ਹੀ ਆ।
ਹੱਥ ਪੱਲੇ ਗੱਲਾਂ 'ਚ ਮਾਰੀ ਜਾਂਦਾ, ਵਿਆਹੀ ਵਾਲੀ ਦੇ ਬਾਹਰੋਂ ਦੇਖਦਾ ਚੰਗਾ ਲੱਗਦਾ?
ਉੱਥੋਂ ਆਇਆ ਦੂਰੋਂ ਤੱਕ ਦੇਖਦਾ।
ਕਿਉਂ ਨਹੀਂ ਦੇਖਦਾ ਹੈਗਾ? ਸਭ ਕੁਝ ਦੇਖਦਾ ਹੈਗਾ, ਉਹ ਨਹੀਂ ਲੱਗਦਾ ਹੈਗਾ।
ਅੱਜ ਨੇਪਾਲ ਮੈਮ ਨਹੀਂ ਆਏ? ਆਈ ਹੈਗੀ ਆ, ਬੈਠੀ।
ਆਈ ਲੱਗਦਾ ਦੱਸ ਤੈਨੂੰ ਮੈਂ ਦਿਮਾਗ ਹੋਰ ਖਰਾਬ ਹੁੰਦਾ।
ਲੜੀ ਜਾਂਦੇ ਨੇ ਇਹ ਦੋਨੇ ਜਣੇ।
ਅਗਲਾ ਹੀ ਕਹਿੰਦਾ, ਅਗਲਾ ਹੀ ਤਾਂ ਨਹੀਂ ਕਹਿੰਦਾ, ਅਗਲਾ ਕਹਿੰਦਾ ਅਜੇ ਦੀ ਘਰ।
ਇਹ ਸਿਰਫ ਲੜਨ ਹੀ ਆਉਂਦੇ ਨੇਗੇ ਬਸ।
ਓਏ, ਲੋਕਾਂ ਦੀ ਪਰਵਾਹ ਕਰਦੀ।
ਹਾਂ, ਕਰਦੀ ਆ ਮੈਂ ਤਾਂ ਆਪਦੀ ਪਰਵਾਹ ਕਰਦੀ ਆ, ਲੋਕਾਂ ਦੀ ਕਿਉਂ ਪਰਵਾਹ ਕਰਦੀ ਆ?
ਮੰਨ ਲਓ ਆਏ ਜਾਂ ਅੰਗਰੇਜ਼ਾ ਕਿਹੜਾ ਦੇਖਦਾ ਉਹ ਕਰੀ ਜਾਂਦੀ ਆ।
ਹਾਂ, ਫਿਰ ਤੂੰ ਕਿਉਂ ਚੀਕਾਂ ਮਾਰਦਾ ਹੁੰਦਾ ਜਦੋਂ ਤੈਨੂੰ ਖੁਸ਼ੀ ਜੱਫੀ ਪਾਉਂਦੀ ਆ ਕੇ? ਤੇ ਤੂੰ ਉਹਦੇ ਨੀ ਪਾ ਲਿਆ ਕਰ ਜੱਫੀ, ਉਹ ਤਾਂ ਤੂੰ ਕਹਿੰਦਾ ਮੇਰੇ ਪਿੰਡ ਦੇ ਲੋਕ ਦੇਖਦੇ ਆ।
ਕੌਣ?
ਅੱਧਾ ਪਿੰਡ ਇੱਥੇ ਆਊਟਲੈਟ ਤੁਰਦਾ ਫਿਰਦਾ।
ਉਹ ਯਾਰ ਉਹ ਸਾਹਮਣੇ ਲੱਗ ਜਾਂਦੀ ਆ, ਮੈਂ ਤਾਂ ਉਰੇ ਬੈਠਾ ਹੁੰਦਾ।
ਇਹ ਤਾਂ ਅੱਜ ਐਂ ਲੜਨਗੇ ਹੁਣ ਜਿੰਨਾ ਚਿਰ ਲੈ ਕੇ ਨਹੀਂ ਆਉਂਦੀ ਇਹਨੂੰ ਮੈਂ। ਬ੍ਰੇਕ ਖਤਮ ਹੋਣ ਵਾਲੀ ਆ ਹੁਣ ਸਾਡੀ ਬਸ।
ਤੇ ਉਹ ਨਾਮ ਪਾਇਆ ਕਰ ਯਾਰ।
ਚਲੋ ਠੀਕ ਆ, ਹੁਣ ਮੈਂ ਜਾ ਰਹੀ ਹਾਂ। ਓਕੇ, ਬਾਏ। ਠੀਕ ਆ ਪ੍ਰੀਤ ਮੂਸੇ ਵਾਲਿਆ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਰੇ। ਤੁਹਾਨੂੰ ਇੰਨੀ ਕੁ ਲੜਾਈ ਦਿਖਾਤੀ ਅੱਜ ਮੈਂ।
ਮੈਂ ਕੰਮ ਕਰੋ, ਸਾਰਾ ਰੌਲਾ ਬੰਦ ਕਰੋ।
Okay, bye, love you all family.
ਸਾਰਾ ਰੌਲਾ ਬੰਦ ਕਰੋ।
ਹਾਂ ਜੀ, ਸਾਰੇ ਕਹਿ ਦੇਣਗੇ ਤਾਂ ਨਹੀਂ ਆਉਂਦੀ, ਚੱਲ ਠੀਕ ਆ ਬਸ।